ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਗਾਉ। ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂੰ ਨਾ ਛਾਡੈ ਖੇਤ। ਪੁਰਜਾ ਪੁਰਜਾ ਕਟ ਮਰੈ ਕਬਹੂੰ ਨਾ ਛਾਡੈ ਖੇਤ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸੰਗਤ ਜੀ, ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੇ ਰਲ ਮਿਲ ਕੇ ਜਪੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਵਿੱਚ ਆਪਣੇ ਸਾਹਿਬਜ਼ਾਦਿਆਂ ਨੂੰ ਤਿਆਰ ਕਰਕੇ ਜੰਗੇ ਮੈਦਾਨ ਦੇ ਵਿੱਚ ਭੇਜਿਆ। ਇਸ ਤੋਂ ਪਹਿਲਾਂ ਦਾ ਇਤਿਹਾਸ ਜਿਹੜਾ ਉਹ ਹੈ ਸ਼੍ਰੀ ਅਨੰਦਪੁਰ ਸਾਹਿਬ ਨੂੰ ਅੱਠ ਮਹੀਨੇ ਲਗਾਤਾਰ ਦੁਸ਼ਮਣ ਫੌਜਾਂ ਨੇ ਘੇਰਾ ਪਾਈ ਰੱਖਿਆ। ਸੂਬਾ ਸਰਹੰਦ, ਸੂਬਾ ਲਾਹੌਰ ਅਤੇ ਬਾਈ ਧਾਰ ਦੇ ਜਿਤਨੇ ਵੀ ਰਾਜੇ ਸਨ, ਇਹਨਾਂ ਸਾਰਿਆਂ ਦੀ ਸੈਨਾ, ਇਸ ਤੋਂ ਇਲਾਵਾ ਪੰਜਾਬ ਦੇ ਕੁਝ ਹੋਰ ਹਿੱਸਿਆਂ ਦੀ ਸੈਨਾ ਵੀ ਅਤੇ ਦਿੱਲੀ ਦੀ ਸ਼ਾਹੀ ਸੈਨਾ ਵੀ, ਜਿਹੜਾ ਗੁਰੂ ਸਾਹਿਬ ਨੇ ਚਮਕੌਰ ਦੀ ਗੜ੍ਹੀ ਉੱਤੇ ਦਸ ਲੱਖ ਫੌਜ ਦਾ ਹਮਲਾ ਲਿਖਿਆ, ਉਹ ਇੱਕ ਲੱਖ ਤੱਕ ਇਕੱਠੀ ਨਹੀਂ ਹੋ ਗਈ। ਉਹ ਪਹਿਲਾਂ ਹੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਘੇਰੇ ਪਾ ਕੇ ਬੈਠੇ ਹੋਏ ਸਨ। ਉਹਨਾਂ ਦੇ ਕਈ ਘੇਰੇ ਪਾਏ ਹੋਏ ਸੀ, ਕੋਈ ਨੇੜੇ ਦਾ ਘੇਰਾ, ਕੋਈ ਉਸ ਤੋਂ ਦੂਰ ਦਾ, ਕੋਈ ਉਦੋਂ ਦੂਰ ਦਾ। ਜਿਤਨੇ ਵੀ ਰਾਹ ਰਸਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਆਉਂਦੇ ਸਨ, ਭਾਵੇਂ ਉਹ ਵੱਡੇ ਸ਼ਾਹੀ ਰਾਹ ਸੀ ਜਾਂ ਉਹ ਛੋਟੇ ਰਾਹ ਸਨ ਜਾਂ ਪੱਗ ਡੰਡੀਆਂ ਸਨ, ਇੱਥੋਂ ਤੱਕ ਕਿ ਜਿਹੜੇ ਕੋਈ ਪੱਧਰ ਜ਼ਮੀਨਾਂ ਦੇ ਵੀ ਦੇ ਵੀ ਰਾਹ ਸਨ ਕਿ ਇੱਥੋਂ ਦੀ ਘੋੜੇ ਜਾ ਸਕਦੇ ਨੇ, ਉੱਥੇ ਵੀ ਸੈਨਾ ਵੱਲੋਂ ਨਿਗਰਾਨੀ ਕੀਤੀ ਜਾ ਰਹੀ ਸੀ। ਬਹੁਤ ਮਜ਼ਬੂਤ ਘੇਰਾ ਸੀ ਸ੍ਰੀ ਅਨੰਦਪੁਰ ਸਾਹਿਬ ਦਾ। ਤਾਂ ਹੀ ਕਹਿੰਦੇ ਨੇ ਨਾ ਇਤਿਹਾਸਕਾਰ ਕਿ ਚਿੜੀ ਨਹੀਂ ਸੀ ਫਰਕਣ ਦਿੰਦੇ। ਇੰਨਾ ਮਜ਼ਬੂਤ, ਇਤਨਾ ਸੰਘਣਾ, ਇੰਨੀ ਵੱਡੀ ਸੈਨਾ ਨੇ ਘੇਰਾ ਪਾਇਆ ਹੋਇਆ ਸੀ। ਸਾਰੀ ਹਿੰਦੁਸਤਾਨ ਦੀ ਰਾਜਿਆਂ ਦੀ, ਸੂਬੇਦਾਰਾਂ ਦੀ ਸੈਨਾ ਸਮਝੋ ਲੱਗੀ ਹੋਈ ਸੀ। ਅੱਠ ਮਹੀਨੇ ਲਗਾਤਾਰ ਕੇ ਅੰਦਰ ਨਾ ਕੋਈ ਚੀਜ਼ ਜਾਣ ਦੇਣੀ ਹੈ ਤੇ ਨਾ ਕੋਈ ਚੀਜ਼ ਅੰਦਰੋਂ ਬਾਹਰ ਜਾਣ ਦੇਣੀ ਹੈ। ਇਤਨਾ ਸਖਤ ਘੇਰਾ ਸੀ ਸ਼੍ਰੀ ਅਨੰਦਪੁਰ ਸਾਹਿਬ ਦਾ। ਤੋ ਜਿੰਨਾ ਰਾਸ਼ਨ ਪਾਣੀ ਸੀ ਹੌਲੀ ਹੌਲੀ ਖਤਮ ਹੁੰਦਾ ਗਿਆ। ਪਾਣੀ ਦਾ ਪ੍ਰਬੰਧ ਵੀ ਸਿਰਫ ਆਨੰਦਗੜ੍ਹ ਦੇ ਕਿਲ੍ਹੇ ਵਿੱਚ ਜਿਹੜੀ ਇੱਕ ਖੂਹੀ ਗੁਰੂ ਸਾਹਿਬ ਨੇ ਲਵਾਈ ਸੀ ਉਹਦੇ ਤੋਂ ਪੂਰਾ ਹੁੰਦਾ। ਦਰਿਆਏ ਸਤਲੁਜ ਨਾਲ ਦੀ ਵਹਿੰਦਾ ਸੀ, ਪਰ ਉੱਥੋਂ ਤੱਕ ਵੀ ਨਹੀਂ ਸੀ ਜਾ ਸਕਦੇ। ਉੱਥੇ ਵੀ ਸੈਨਾ ਬੈਠੀ ਹੋਈ ਸੀ। ਪਰ ਫਿਰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਨੰਦਗੜ੍ਹ ਦੇ ਕਿਲ੍ਹੇ ਵਿੱਚ ਡਟੇ ਹੋਏ ਸਨ ਤੇ ਹਰ ਰੋਜ਼ ਆਪਣੇ ਸਿੰਘਾਂ ਨੂੰ ਹੌਸਲਾ ਦੇ ਰਹੇ ਸੀ। ਸ਼ਹਿਰ ਦੇ ਨਿਵਾਸੀ ਉਸ ਤੋਂ ਪਹਿਲਾਂ ਹੀ ਸ਼ਹਿਰ ਨੂੰ ਛੱਡ ਚੁੱਕੇ ਸਨ। ਸਿਰਫ ਗੁਰੂ ਪਰਿਵਾਰ ਤੇ ਕੁਝ ਕੁ ਹੋਰ ਪਰਿਵਾਰ ਉੱਥੇ ਰਹਿੰਦੇ ਸੀ। ਜਿਵੇਂ ਜਿਵੇਂ ਘੇਰਾ ਪੈਣਾ ਸ਼ੁਰੂ ਹੋਇਆ ਸੀ, ਲੋਕ ਉੱਥੋਂ ਚਲੇ ਗਏ ਸਨ।
ਉਸ ਵੇਲੇ ਸ਼੍ਰੀ ਅਨੰਦਪੁਰ ਸਾਹਿਬ ਅੱਜ ਵਰਗੀ ਵਸੋਂ ਵੀ ਨਹੀਂ ਸੀ। ਸ਼੍ਰੀ ਅਨੰਦਪੁਰ ਸਾਹਿਬ ਨੂੰ ਤਾਂ ਥੋੜ੍ਹੇ ਸਾਲ ਹੀ ਹੋਏ ਜਦੋਂ ਇੱਥੇ ਰੌਣਕ ਬਣੀ ਹੈ। ਆ ਪਿਛਲੇ ਤੁਸੀਂ ਵੀਹ ਕੁ ਸਾਲ ਤੋਂ ਲਾ ਲਓ, ਉਸ ਤੋਂ ਪਹਿਲਾਂ ਤਾਂ ਸ਼੍ਰੀ ਅਨੰਦਪੁਰ ਸਾਹਿਬ ਜਦੋਂ ਜਾਂਦੇ ਸਾਂ ਤੇ ਆਲਾ ਦੁਆਲਾ ਸਾਰੇ ਖਾਲੀ ਪਿਆ ਹੁੰਦਾ ਸੀ। ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਆਲੇ ਦੁਆਲੇ ਸਭ ਖਾਲੀ ਪਈ ਸੀ ਜਗ੍ਹਾ। ਇਹ ਤਾਂ ਹੁਣ ਦੀਆਂ ਗੱਲਾਂ ਨੇ, ਸਾਡੇ ਦੇਖਣ ਦੀਆਂ। ਤੇ ਜਦੋਂ ਗੁਰੂ ਸਾਹਿਬ ਨੇ ਵਸਾਇਆ ਸੀ ਉਦੋਂ ਕੋਈ ਇੰਨੀ ਜ਼ਿਆਦੀ ਵਸੋਂ ਨਹੀਂ ਸੀ, ਪਰ ਫਿਰ ਵੀ ਜਿਤਨੇ ਕੁ ਲੋਕ ਸਨ ਘੇਰਾਂ ਪੈਂਦਿਆਂ ਹੀ ਚਲੇ ਗਏ। ਗੁਰੂ ਪਰਿਵਾਰ ਤੇ ਹੋਰ ਕੁਝ ਜਿਹੜੇ ਉਹਨਾਂ ਜਿਹੜੇ ਨਾਲ ਗੁਰੂ ਸਾਹਿਬ ਦੇ ਸਿੰਘ ਸਨ ਜਾਂ ਉਹਨਾਂ ਦੇ ਪਰਿਵਾਰ, ਬਹੁਤ ਘੱਟ ਪਰਿਵਾਰ ਸੀ, ਤਾਂ ਹੀ ਹੋਰ ਪਰਿਵਾਰਾਂ ਦਾ ਜ਼ਿਕਰ ਨਹੀਂ ਆਉਂਦਾ। ਬਸ ਸਿੰਘਾਂ ਦਾ ਜ਼ਿਕਰ ਆਉਂਦਾ ਹੈ, ਸਾਹਿਬਜ਼ਾਦਿਆਂ ਦਾ ਆਉਂਦਾ ਹੈ ਤੇ ਮਾਤਾ ਜੀ ਦਾ ਜ਼ਿਕਰ ਆਉਂਦਾ, ਗੁਰੂ ਦੇ ਮਹਿਲਾਂ ਦਾ ਜ਼ਿਕਰ ਆਉਂਦਾ ਹੈ। ਅਨੰਦਪੁਰ ਸਾਹਿਬ ਖਾਲੀ ਸੀ, ਮਹਾਰਾਜ ਹੀ ਕਿਲ੍ਹਿਆਂ ਵਿੱਚ ਬੈਠੇ ਹੋਏ ਸਨ। ਤਾਂ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਸਾਨੂੰ ਇਹ ਕਿਲ੍ਹਾ ਖਾਲੀ ਕਰ ਦੇਣਾ ਚਾਹੀਦਾ। ਪਾਤਸ਼ਾਹ ਕਹਿਣ ਲੱਗੇ ਇੰਤਜ਼ਾਰ ਕਰੋ। ਬਹੁਤ ਰੋਕਿਆ ਸਾਧ ਸੰਗਤ ਜੀ, ਦੋ ਵੇਲੇ ਪ੍ਰਸ਼ਾਦਾ, ਫਿਰ ਪ੍ਰਸ਼ਾਦਿਆਂ ਵਿੱਚ ਕਮੀ, ਫਿਰ ਵੇਲਾ ਵੀ ਇੱਕ ਵਕਤ ਦਾ ਪ੍ਰਸ਼ਾਦਾ ਰਹਿ ਗਿਆ, ਫਿਰ ਥੋੜ੍ਹਾ ਬਹੁਤ ਅਨਾਜ ਦੇ ਦਾਣੇ ਰਹਿ ਗਏ। ਜਦੋਂ ਕਿਲ੍ਹਾ ਛੱਡਿਆ ਤਾਂ ਉੱਥੇ ਕੋਈ ਐਸੀਆਂ ਵਸਤੂਆਂ ਨਹੀਂ ਸਨ। ਅੱਜ ਵੀ ਸ਼੍ਰੀ ਅਨੰਦਪੁਰ ਸਾਹਿਬ ਪਹਾੜੀਆਂ ਵਿੱਚ ਹੈ ਤੇ ਜੋ ਕੁਝ ਵੀ ਜਾਂਦਾ ਬਾਹਰੋਂ ਸਪਲਾਈ ਹੁੰਦਾ। ਤੇ ਉਦੋਂ ਇੰਨੇ ਘੇਰੇ ਪਏ ਹੋਏ ਮਹਾਰਾਜ ਦੇ ਕੋਲ ਕੁਝ ਨਹੀਂ ਸੀ ਲੰਗਰਾਂ ਵਿੱਚ, ਜਲ ਛਕ ਕੇ ਗੁਜ਼ਾਰੇ ਹੋ ਰਹੇ ਸੀ। ਕਈਆਂ ਤਾਂ ਹੋਰ ਵੀ ਕਾਫੀ ਕੁਝ ਲਿਖਿਆ ਕਿ ਗੁਰਸਿੱਖਾਂ ਨੇ ਦਰਖਤਾਂ ਦੇ ਪੱਤੇ ਤੱਕ ਵੀ ਖਾਧੇ, ਦਰਖਤਾਂ ਦੇ ਜਿਹੜੇ ਹਰੇ ਛਿਲਕੇ ਹੁੰਦੇ ਨੇ ਉਹ ਵੀ ਚਬਾਏ।
ਤਾਂ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਣ ਵਾਸਤੇ ਹਾਂ ਭਰੀ ਸੀ। ਜਦੋਂ ਇਹਨਾਂ ਗੁਰਸਿੱਖਾਂ ਨੇ, ਸਾਥੀਆਂ ਨੇ ਬੇਨਤੀ ਕੀਤੀ, ਮਹਾਰਾਜ ਜਦੋਂ ਦੁਸ਼ਮਣ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ, ਤੁਸੀਂ ਕਿਲ੍ਹਾ ਖਾਲੀ ਕਰ ਜਾਓ। ਇਹ ਉਸ ਵੇਲੇ ਦੇ ਰਿਵਾਜ ਸੀ ਕਿਲ੍ਹਿਆਂ ਨੂੰ ਖਾਲੀ ਕਰਾਉਣਾ। ਜਿਹੜਾ ਕਿਲ੍ਹਾ ਖਾਲੀ ਕਰ ਗਿਆ, ਸਮਝੋ ਵੀ ਸਾਡੀ ਫਤਿਹ ਹੋ ਗਈ, ਅਸੀਂ ਕਾਬਜ ਹੋ ਗਏ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਸਿੰਘਾਂ ਨੂੰ ਵਾਰ-ਵਾਰ ਕਹਿੰਦੇ, ਰੁਕ ਜਾਓ ਖਾਲਸਾ ਜੀ, ਜੇ ਤੁਸੀਂ ਹੁਣ ਰੁਕ ਗਏ ਤਾਂ ਤੁਹਾਨੂੰ ਅਬਿਨਾਸੀ ਰਾਜ ਦੀ ਪ੍ਰਾਪਤੀ ਹੋ ਜਾਏਗੀ। ਪਰ ਸਾਧ ਸੰਗਤ ਜੀ, ਭੁੱਖ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਇਹਨਾਂ ਦੇ ਵਿੱਚੋਂ ਚਾਲੀ ਸਿੰਘ ਛੱਡ ਗਏ। ਭਾਈ ਮਹਾਂ ਸਿੰਘ ਦੀ ਅਗਵਾਈ ਵਿੱਚ ਬੇਦਾਵਾ ਵੀ ਲਿਖ ਗਏ ਸਨ, ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਚਲੇ ਗਏ ਸਨ। ਬਾਕੀ ਸਿੰਘਾਂ ਨੇ ਹੌਸਲਾ ਕੀਤਾ, ਨਾਲ ਰਹੇ, ਪਰ ਬੇਨਤੀ ਉਹਨਾਂ ਵੀ ਕੀਤੀ ਕਿ ਬਾਦਸ਼ਾਹ, ਪਹਾੜੀ ਰਾਜੇ ਤੇ ਸਮੇਂ ਦੇ ਹੁਕਮਰਾਨ ਮੁਗਲ ਸਹੁੰਆਂ ਪਏ ਖਾਂਦੇ ਹਨ ਆਪਣੇ ਧਰਮ ਦੀਆਂ, ਸਾਨੂੰ ਕਿਲ੍ਹਾ ਖਾਲੀ ਕਰ ਦੇਣਾ ਚਾਹੀਦਾ। ਪਾਤਸ਼ਾਹ ਨੇ ਕਿਹਾ, ਇਹਨਾਂ ਦੀਆਂ ਸਹੁੰਆਂ ਝੂਠੀਆਂ ਨੇ, ਇਹ ਦਿਲ ਦੇ ਖੋਟੇ ਹਨ ਤੇ ਇਹ ਵੀ ਤੁਹਾਨੂੰ ਦਿਖਾ ਦਿੰਦੇ ਹਨ। ਸਤਿਗੁਰਾਂ ਨੇ ਕੀ ਕੀਤਾ, ਕੁਝ ਖੱਚਰਾਂ ਦੇ ਉੱਤੇ ਨਾ ਜੋ ਵੇਸਟੇਜ ਸੀ ਉਹ ਲਦਵਾ ਦਿੱਤੀ ਤੇ ਨਾਲ ਕੁਝ ਸਿੰਘ ਭੇਜੇ। ਉਹ ਘੋੜਿਆਂ ਤੇ ਸਵਾਰ ਹੋ ਕੇ ਪਿੱਛੇ ਅੱਗੇ ਖੱਚਰਾਂ ਚੱਲ ਰਹੀਆਂ ਤੇ ਜਿਉਂ ਹੀ ਥੋੜ੍ਹਾ ਜਿਹਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਦੂਰ ਹੋਏ ਤਾਂ ਇਹ ਮੁਗਲਾਂ ਦੀ ਫੌਜ ਤੇ ਪਹਾੜੀਆਂ ਦੀ ਫੌਜ ਨੇ ਹਮਲਾ ਕਰ ਦਿੱਤਾ ਕਿ ਸਭ ਤੋਂ ਪਹਿਲਾਂ ਗੁਰੂ ਸਾਹਿਬ ਆਪਣਾ ਖਜ਼ਾਨਾ ਕੱਢ ਰਹੇ ਨੇ। ਉਹ ਸਮਝਦੇ ਸੀ ਪਤਾ ਨਹੀਂ ਕਿੰਨਾ ਵੱਡਾ ਖਜ਼ਾਨਾ ਹੋਣਾ, ਤੇ ਗੁਰੂ ਸਾਹਿਬ ਜੀ ਪਹਿਲਾਂ ਖਜ਼ਾਨਾ ਭੇਜ ਰਹੇ ਨੇ, ਬਹੁਤ ਕੀਮਤੀ ਸਮਾਨ ਹੋਏਗਾ। ਸਤਿਗੁਰਾਂ ਨੇ ਪਹਿਲਾਂ ਹੀ ਉਹਨਾਂ ਨੂੰ ਸਮਝਾਇਆ ਹੋਇਆ ਸੀ, ਜਿਉਂ ਹੀ ਹਮਲਾ ਹੋਵੇ ਤੁਸੀਂ ਉੱਥੋਂ ਹੀ ਆਪਣੇ ਘੋੜੇ ਵਾਪਸ ਲੈ ਆਉਣੇ।
ਉਹਨਾਂ ਨੇ ਖੱਚਰਾਂ ਵੱਲ ਲਈਆਂ। ਜਦੋਂ ਉਹਨਾਂ ਦੀਆਂ ਖਿਲਜੀਆਂ ਦੇ ਵਿੱਚ ਜਾ ਕੇ ਦੇਖਿਆ ਤਾਂ ਟੁੱਟੇ ਫੁੱਟੇ ਭਾਂਡੇ, ਛਿੱਤਰ, ਮਿੱਟੀ ਘੱਟਾ ਰੋੜੇ। ਮਹਾਰਾਜ ਨੇ ਆਏ ਹੋਏ ਉਹਨਾਂ ਸਿੱਖਾਂ ਨੂੰ ਤੇ ਜਿਹੜੇ ਉੱਥੇ ਕਿਲ੍ਹੇ ਦੇ ਵਿੱਚ ਸਨ ਉਹਨਾਂ ਨੂੰ ਕਿਹਾ, ਆਹ ਦੇਖ ਲਓ ਇਹਨਾਂ ਦੀ ਸੱਚਾਈ। ਪਾਤਸ਼ਾਹ ਨੂੰ ਪਹਿਲਾਂ ਹੀ ਪਤਾ ਸੀ ਇਹਨਾਂ ਹਮਲਾ ਕਰਨਾ, ਸਤਿਗੁਰਾਂ ਨੂੰ ਕੋਈ ਧੋਖਾ ਨਹੀਂ ਦੇ ਸਕਦਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੁਰੂ ਨਾਨਕ ਦੀ ਗੱਦੀ ਦੇ ਦਸਵੇਂ ਰੂਪ ਨੇ। ਉਹੀ ਜੋਤ ਹੈ ਮਹਾਰਾਜ ਦੇ ਵਿੱਚ। ਜੇ ਗੁਰੂ ਨਾਨਕ ਸਾਹਿਬ ਦੀ ਇੰਨੀ ਵੱਡੀ ਸ਼ਕਤੀ ਆਪਾਂ ਮੰਨਦੇ ਹਾਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਉਹੀ ਰੂਪ ਨੇ, ਜਾਮਾ ਹੀ ਬਦਲਿਆ ਹੋਇਆ ਸੀ, ਜਾਣਦੇ ਸਨ। ਪਰ ਸੱਚੇ ਪਾਤਸ਼ਾਹ ਨੇ ਫਿਰ ਵੀ ਇਹ ਕਿਲ੍ਹੇ ਨੂੰ ਖਾਲੀ ਕੀਤਾ। ਤੇ ਗੁਰੂ ਸਾਹਿਬ ਜੀ ਜਦੋਂ ਇੱਥੋਂ ਚੱਲੇ ਨੇ, ਇਹਨਾਂ ਪਹਿਲੀ ਦੀ ਮਾਫੀ ਮੰਗੀ ਕਿ ਸਾਡੀ ਸੈਨਾ ਦੇ ਕੁਝ ਹਿੱਸੇ ਨੇ ਹਮਲਾ ਕੀਤਾ ਤੇ ਅਸੀਂ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਹੈ। ਇਹ ਜਰਨੈਲਾਂ ਵੱਲੋਂ ਹੁਕਮ ਨਹੀਂ ਸੀ। ਤੇ ਹੁਣ ਤੁਸੀਂ ਕਿਲ੍ਹਾ ਖਾਲੀ ਕਰੋਗੇ ਤਾਂ ਸਾਡੇ ਜਰਨੈਲ ਅੱਗੇ ਹੋਣਗੇ, ਸੈਨਾ ਪਿੱਛੇ ਹੋਏਗੀ, ਤੁਹਾਡੇ ਉੱਤੇ ਕੋਈ ਹਮਲਾ ਨਹੀਂ ਕਰੇਗਾ। ਪਰ ਗੁਰੂ ਸਾਹਿਬ ਪੂਰੀ ਤਿਆਰੀ ਨਾਲ ਗਏ ਸਨ, ਤਾਂ ਹੀ ਉਹਨਾਂ ਨੇ ਆਪਣੇ ਪਰਿਵਾਰ ਨੂੰ ਸੈਂਟਰ ਵਿੱਚ ਰੱਖਿਆ। ਪਿੱਛੇ ਵੀ ਪਹਿਰੇ ਲਾਏ, ਅੱਗੇ ਵੀ ਲਾਏ, ਘੋੜਸਵਾਰ ਸਾਈਡਾਂ ਤੇ ਵੀ ਲਾਏ, ਤੇ ਬੜੇ ਤਰੀਕੇ ਨਾਲ ਕੁਝ ਕੁਝ ਵਰਖਾ ਪੈ ਰਹੀ, ਕਿਉਂਕਿ ਵਰਖਾ ਦੇ ਵਿੱਚ ਫੌਜ ਫੌਜਾਂ ਜਿਹੜੀਆਂ ਨੇ ਉਹ ਤੰਬੂਆਂ ਵਿੱਚ ਬਹਿ ਜਾਂਦੀਆਂ ਨੇ। ਤੇ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਤੇ ਫਿਰ ਜਦੋਂ ਸਰਸਾ ਦੇ ਕਿਨਾਰੇ ਪਹੁੰਚੇ ਹੈ, ਵਰਖਾ ਥੰਮ ਗਈ ਤੇ ਗੁਰੂ ਸਾਹਿਬ ਨੇ ਕਿਹਾ ਅੰਮ੍ਰਿਤ ਵੇਲਾ ਹੋ ਗਿਆ, ਆਪਾਂ ਦੀਵਾਨ ਸਜਾਈਏ। ਅੰਮ੍ਰਿਤ ਵੇਲਾ ਜਾਣ ਕੇ ਗੁਰੂ ਸਾਹਿਬ ਨੇ ਉੱਥੇ ਦੀਵਾਨ ਲਾਇਆ, ਖੁੱਲੇ ਥਾਂ ਦੇ ਉੱਤੇ ਜਿਹੜੀ ਸਰਸਾ ਨਦੀ ਵਗਦੀ। ਜਦੋਂ ਇੱਥੇ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦੇ ਜਾਪ ਹੋਏ, ਸਿਮਰਨ ਹੋਇਆ, ਆਸਾ ਦੀ ਵਾਰ ਦਾ ਕੀਰਤਨ ਹੋਇਆ, ਤਾਂ ਚੱਲ ਰਹੇ ਦੀਵਾਨ ਦੇ ਉੱਤੇ ਆ ਕੇ ਹਮਲਾ ਕੀਤਾ। ਪਰ ਗੁਰੂ ਸਾਹਿਬ ਦੇ ਸਿੰਘਾਂ ਨੇ ਪਹਿਲਾਂ ਹੀ ਮੋਰਚੇ ਸੰਭਾਲੇ ਹੋਏ ਸਨ ਕਿ ਕਿੱਥੋਂ ਕਿੱਥੋਂ ਅਸੀਂ ਵੈਰੀ ਨੂੰ ਰੋਕ ਸਕਦੇ ਹਾਂ। ਸਾਰੀ ਵਿਉਂਤਬੰਦੀ ਨਾਲ ਗੱਲ ਚੱਲ ਰਹੀ ਸੀ। ਚਮਕੌਰ ਦੀ ਗੜ੍ਹੀ ਵੀ ਮਹਾਰਾਜ ਨੇ ਪਹਿਲਾਂ ਦੇਖੀ ਹੋਈ ਸੀ। ਉਹ ਜਾਣਦੇ ਸਨ ਕਿ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਅੱਗੇ ਕੋਈ ਕਿਲ੍ਹਾ ਹੀ ਹੈ ਨਹੀਂ।
ਤੁਸੀਂ ਉਸ ਇਲਾਕੇ ਵਿੱਚ ਜਾਓ, ਅਸੀਂ ਤਾਂ ਉੱਥੇ ਪੜ੍ਹਦੇ ਰਹੇ ਹਾਂ, ਕੋਈ ਕਿਲ੍ਹਾ ਹੈ ਨਹੀਂ ਆਸੇ-ਪਾਸੇ। ਉਹੀ ਇੱਕ ਗੜ੍ਹੀ ਹੈ ਜਿਹਦੀ ਫਸੀਲ ਬਹੁਤ ਉੱਚੀ ਸੀ ਤੇ ਮਹਾਰਾਜ ਜਾਣਦੇ ਸਨ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਇਹ ਗੜ੍ਹੀ ਦੇ ਵਿੱਚ ਬੈਠ ਕੇ ਹੀ ਦੁਸ਼ਮਣ ਦਾ ਮੁਕਾਬਲਾ ਕੀਤਾ ਜਾ ਸਕਦਾ ਹੈ। ਤੋ ਸਾਧ ਸੰਗਤ ਜੀ, ਪਰਿਵਾਰ ਵਿਛੋੜੇ ਵਾਲੀ ਥਾਂ ਦੇ ਉੱਤੇ ਹਮਲਾ ਹੋਇਆ। ਇੱਥੋਂ ਗੁਰੂ ਸਾਹਿਬ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਹੋ ਗਿਆ। ਇੱਕ ਪਾਤਸ਼ਾਹ ਆਪ ਨਾਲ ਵੱਡੇ ਸਾਹਿਬਜ਼ਾਦੇ, ਦੂਸਰਾ ਹਿੱਸਾ ਮਹਾਰਾਜ ਦੇ ਮਹਿਲ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ ਤੇ ਨਾਲ ਉਹਨਾਂ ਦੇ ਭਾਈ ਮਨੀ ਸਿੰਘ ਤੇ ਕੁਝ ਹੋਰ ਗੁਰਸਿੱਖ, ਤੇ ਤੀਸਰਾ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ। ਇੱਥੋਂ ਵਿਛੋੜਾ ਪੈ ਗਿਆ। ਮਹਾਰਾਜ ਇੱਥੋਂ ਰੋਪੜ ਆ ਗਏ। ਇੱਥੇ ਰੰਗੜਾਂ ਨੇ ਉਹਨਾਂ ਦਾ ਅੱਗਾ ਰੋਕਿਆ, ਮਹਾਰਾਜ ਨੇ ਉਹਨਾਂ ਨੂੰ ਸ਼ਿਕਸਤ ਦਿੱਤੀ। ਫਿਰ ਇੱਥੋਂ ਚੱਲਦੇ ਹੋਏ ਚਮਕੌਰ ਦੀ ਗੜ੍ਹੀ ਵਿੱਚ ਪਹੁੰਚ ਗਏ, ਜਿਹੜੀ ਕੱਲ੍ਹ ਦੀ ਸ਼ਾਮ ਹੈ। ਮਹਾਰਾਜ ਗੜ੍ਹੀ ਵਿੱਚ ਆ ਜਾਂਦੇ ਨੇ। ਇੱਥੇ ਆ ਕੇ ਫਿਰ ਮੋਰਚਾ ਬੰਦੀ ਹੁੰਦੀ ਹੈ ਤੇ ਰਾਤੋਂ ਰਾਤ ਹੀ, ਜਿਹੜੀ ਰਾਤ ਲੰਘੀ, ਇਸ ਰਾਤ ਦੇ ਦੌਰਾਨ ਹੀ ਆਸੇ-ਪਾਸੇ ਦੁਸ਼ਮਣ ਦੀ ਦਸ ਲੱਖ ਸੈਨਾ ਘੇਰਾ ਪਾਉਂਦੀ, ਦਸ ਲੱਖ। ਮਹਾਰਾਜ ਉਸ ਦਾ ਜ਼ਿਕਰ ਕਰਦੇ ਹੈ, ਦਹ ਲੱਖ ਬਰਾਇਦ ਬਰੋ ਬੇਖਬਰ। ਦਹ ਲੱਖ ਦਸ ਲੱਖ, ਬਰਾਇਦ ਕਹਿੰਦੇ ਨੇ ਵੈਰੀਆਂ ਨੂੰ, ਬੇਖਬਰ ਅਚਾਨਕ ਹੀ ਇਕੱਠੇ ਹੋ ਜਾਣਾ। ਵੇਖੋ ਉਹਨਾਂ ਮੁਗਲਾਂ ਦੀ ਕਿੰਨੀ ਤਿਆਰੀ ਸੀ, ਪਹਾੜੀ ਰਾਜਿਆਂ ਦੀ, ਕਿ ਜਿਹੜੀ ਸੈਨਾ ਆਲੇ ਦੁਆਲੇ ਖਿੰਡੀ ਹੋਈ ਸੀ, ਉਹਨਾਂ ਨੇ ਉਸੇ ਵੇਲੇ ਹੀ ਸਾਰਿਆਂ ਨੂੰ ਮੈਸੇਜ ਭੇਜ ਦਿੱਤੇ ਵੀ ਇੱਥੇ ਆ ਕੇ ਇਕੱਠੇ ਹੋ ਜਾਓ, ਮਹਾਰਾਜ ਇੱਥੇ ਪਹੁੰਚ ਚੁੱਕੇ ਨੇ। ਤੇ ਸਵੇਰ ਹੁੰਦਿਆਂ ਤਾਂ ਆਸੇ-ਪਾਸੇ ਸੈਨਾ ਹੀ ਸੈਨਾ ਸੀ। ਫਿਰ ਉੱਥੇ ਗੁਰੂ ਸਾਹਿਬ ਨੇ ਅੱਜ ਦੇ ਦਿਨ ਯੁੱਧ ਕੀਤਾ। ਸਵਾ ਲੱਖ ਸੇ ਇੱਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇੱਥੇ ਫਿਰ ਬਚਨ ਪੂਰੇ ਕੀਤੇ ਮਹਾਰਾਜ ਨੇ। ਦਸ ਲੱਖ ਸੈਨਾ ਦੇ ਨਾਲ ਪੰਜ ਪੰਜ, ਵੇਖੋ ਕੜੀ ਗੜੀ ਦੇ ਵਿੱਚੋਂ ਪੰਜ ਪੰਜ ਸਿੰਘ ਹੀ ਗਏ ਨੇ, ਤੇ ਇਹਨਾਂ ਪੰਜਾਂ ਦੀ ਅਗਵਾਈ ਸਾਹਿਬਜ਼ਾਦਿਆਂ ਨੇ ਕੀਤੀ ਹੈ। ਤੇ ਅਖੀਰ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਨੇ ਸ਼ਹਾਦਤਾਂ ਦਿੱਤੀਆਂ ਹਨ। ਉਹਨਾਂ ਸ਼ਹੀਦਾਂ ਦਾ ਅੱਜ ਆਪਾਂ ਦਿਨ ਮਨਾ ਰਹੇ ਹਾਂ। ਕੋਟੀ ਕੋਟੀ ਪ੍ਰਣਾਮ ਹੈ ਉਸ ਧਰਤੀ ਨੂੰ, ਉਹ ਸ਼ਹੀਦਾਂ ਨੂੰ, ਜਿਨ੍ਹਾਂ ਨੇ ਧਰਮ ਦੀ ਰੱਖਿਆ ਲਈ ਆਪਣੇ ਜੀਵਨ ਦੇ ਬਲੀਦਾਨ ਦਿੱਤੇ ਹੈ। ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਤੋਂ ਸਦਕੇ ਜਾਈਏ, ਜਿਨ੍ਹਾਂ ਮਨੁੱਖਤਾ ਦੇ ਭਲੇ ਲਈ ਆਪਣੇ ਸਾਹਿਬਜ਼ਾਦਿਆਂ ਨੂੰ ਆਪਣੀਆਂ ਅੱਖੀਆਂ ਦੇ ਸਾਹਮਣੇ ਸ਼ਹੀਦ ਹੁੰਦੇ ਤੱਕਿਆ ਹੈ। ਸਾਧ ਸੰਗਤ ਜੀ, ਇਹੋ ਜਿਹਾ ਰੁਤਬਾ ਹੋਰ ਕਿਸੇ ਅਵਤਾਰ ਨੂੰ ਪ੍ਰਾਪਤ ਨਹੀਂ। ਆ ਹੁਣੇ ਭੋਗ ਪਾਇਆ ਤੇ ਗੁਰੂ ਸਾਹਿਬ ਦੇ ਸ਼ਲੋਕ ਆ ਰਹੇ ਸੀ, ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ। ਪਰਿਵਾਰ ਤਾਂ ਉਹਨਾਂ ਦੇ ਵੀ ਚਲੇ ਗਏ, ਪਰ ਨਾ ਤਾਂ ਸ੍ਰੀ ਰਾਮਚੰਦਰ ਜੀ ਨੂੰ ਕੋਈ ਸਰਬੰਸਦਾਨੀ ਕਹਿੰਦਾ ਤੇ ਨਾ ਰਾਵਣ ਨੂੰ। ਸਰਬੰਸਦਾਨੀ ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਕਿਉਂ? ਕਿਉਂਕਿ ਉਹਨਾਂ ਨੇ ਆਪਣੀ ਔਲਾਦ ਨੂੰ ਵੀ ਧਰਮ ਦੀ ਖਾਤਰ ਫਿਦਾ ਕੀਤਾ ਹੈ। ਤਾਂ ਹੀ ਲਿਖਿਆ ਅੱਲਾ ਯਾਰ ਖਾਂ ਜੋਗੀ ਨੇ, ਬਸ ਏਕ ਹੀ ਹਿੰਦ ਮੈਂ ਤੀਰਥ ਹੈ ਯਾਤਰਾ ਕੇ ਲੀਏ, ਕਟਵਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲੀਏ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੋਈ ਜ਼ਮੀਨ ਰੋਕਣ ਲਈ ਨਹੀਂ, ਕੋਈ ਧਨ ਪਦਾਰਥ ਇਕੱਠਾ ਕਰਨ ਲਈ ਨਹੀਂ, ਸੱਚੇ ਪਾਤਸ਼ਾਹ ਨੇ ਆਪਣੇ ਸਾਹਿਬਜ਼ਾਦਿਆਂ ਦੀ ਤੇ ਪਿਆਰੇ ਗੁਰਸਿੱਖਾਂ ਦੀ ਜਿਹੜੀ ਸ਼ਹਾਦਤ ਕੁਰਬਾਨੀ ਤੇ ਆਪਣੇ ਪਿਤਾ ਜੀ ਦੀ ਕੁਰਬਾਨੀ ਜਿਹੜੀ ਹੈ, ਉਹ ਧਰਮ ਦੀ ਰੱਖਿਆ ਲਈ ਬਖਸ਼ਿਸ਼ ਕੀਤੀ ਹੈ। ਐਸੇ ਮਹਾਨ ਗੁਰੂ ਤੋਂ ਸਦਕੇ ਜਾਈਏ। ਸਾਰੇ ਤੁਸੀਂ ਅੱਜ ਸ਼ਹੀਦਾਂ ਨੂੰ ਪ੍ਰਣਾਮ ਕਰਨ ਦੇ ਲਈ ਪਹੁੰਚੇ ਹੋ। ਵਾਹਿਗੁਰੂ ਸਾਰਿਆਂ ਦੀ ਸੇਵਾ ਹਾਜ਼ਰੀ ਥਾਂ ਪਾਏ। ਇੰਨੇ ਕੁ ਵਚਨ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਆਓ ਹੁਣ ਤੁਹਾਡੇ ਸਨਮੁਖ ਸਤਿਕਾਰਯੋਗ ਗਿਆਨੀ ਦਵਿੰਦਰ ਸਿੰਘ ਜੀ, ਜੋ ਗੁਰੂ ਵਸਾਈ ਹੋਈ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੀ ਬਿਲੋਂਗ ਕਰਦੇ ਨੇ, ਸ਼੍ਰੀ ਅਨੰਦਪੁਰ ਸਾਹਿਬ ਵਾਲੇ ਅੱਜ ਦੇ ਮਹਾਨ ਦਿਨ ਤੇ ਤੁਹਾਨੂੰ ਇਤਿਹਾਸ ਦੀਆਂ ਉਹ ਵਿਚਾਰਾਂ ਸਰਵਣ ਕਰਾ ਰਹੇ ਨੇ ਜਿਹੜੀਆਂ ਅਜੇ ਤੱਕ ਸਾਡੇ ਸਾਹਮਣੇ ਨਹੀਂ ਆਈਆਂ। ਆਓ ਉਹਨਾਂ ਦੀ ਰਸਨਾ ਤੋਂ ਸਾਹਿਬਜ਼ਾਦਿਆਂ ਦਾ ਪਵਿੱਤਰ ਇਤਿਹਾਸ ਤੇ ਗੁਰਬਾਣੀ ਦੀ ਵਿਚਾਰ ਸਰਵਣ ਕਰੀਏ ਜੀ। ਅੱਧੇ ਘੰਟੇ ਵਾਸਤੇ ਆਪ ਜੀ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।